ਜੈ ਹਿੰਦ ਜੀ। ਇਸ ਜਿਹੜਾ ਰੇਲਵੇ ਕ੍ਰਾਸਿੰਗ ਹੈ, ਇਹਦੇ ਸਬੰਧ ਦੇ ਵਿੱਚ ਮਾਨਯੋਗ SSPHoshiarpur ਜੀ ਪਾਸ ਤੇ ਸਾਡੇ ਪਾਸ ਵੀ ਕਾਫੀ ਜਿਹੜੀਆਂ ਲੋਕਾਂ ਦੀਆਂ ਕੰਪਲੇਂਟਾਂ ਆਈਆਂ ਸੀਗੀਆਂ ਕਿ ਜਦੋਂ ਰੇਲਵੇ ਕ੍ਰਾਸਿੰਗ ਡਾਊਨ ਹੁੰਦੀ ਹੈ ਤੇ ਕੁਝ ਲੋਕ ਜਿਹੜੇ ਆ ਉਹ ਸੱਜੇ ਤੇ ਖੱਬੇ ਅੱਗੇ ਛੋਟੇ ਵਹੀਕਲ, ਬੱਸਸ ਵਗੈਰਾ ਜਾਂ ਟਰੱਕ ਵਗੈਰਾ ਲਿਆ ਕੇ ਤੇ ਜਾਮ ਲਾ ਦਿੰਦੇ ਆ, ਤੇ ਜਦੋਂ ਫਾਟਕ ਖੁੱਲਦਾ ਟ੍ਰੇਨ ਜਾਣ ਤੋਂ ਬਾਅਦ ਤੇ ਕਾਫੀ ਲੰਮਾ ਸਿਰ ਜਿਹੜਾ ਜਾਮ ਲੰਮਾ ਚਿਰ ਜਾਮ ਜਿਹੜਾ ਉਹ ਲੱਗਾ ਰਹਿੰਦਾ। ਇਹਦੇ ਕਰਕੇ ਅੱਜ ਅਸੀਂ ਸਰਪ੍ਰਾਈਜ਼ਿੰਗ ਜਿਹੜਾ ਇੱਥੇ ਐਕਸ਼ਨ ਹੈ ਉਹ ਕੀਤਾ, ਜਿਹਦੇ ਵਿੱਚ ਛੋਟੇ ਵਹੀਕਲ ਜਿਹੜੇ ਆ ਉਹ ਸਾਡੇ ਚਾਰ ਪੰਜ ਜ਼ਰੂਰ ਕਾਬੂ ਆਏ ਆ। ਉਹਨਾਂ ਦਾ ਅਸੀਂ ਮੌਕੇ ਤੇ ਜੋ ਚਲਾਨ ਬਣਦਾ ਸੀ ਉਹ ਕਰ ਦਿੱਤਾ।
ਸਰ, ਦੇਖਿਆ ਗਿਆ ਕਿ ਵੱਡੀਆਂ ਗੱਡੀਆਂ ਸਾਰੀਆਂ ਲਾਈਨ 'ਚ ਖੜੀਆਂ ਸੀ, ਛੋਟੇ ਵਹੀਕਲ ਜਿਹੜੇ ਕੁਛ ਅੱਗੇ ਆਏ ਹੈਗੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਛੋਟੇ ਵਹੀਕਲ ਅੱਗੇ ਆਏ ਆ, ਉਹਨਾਂ ਨੂੰ ਅਸੀਂ ਚਲਾਨ ਵੀ ਕੀਤਾ ਉਹਨਾਂ ਦਾ ਤੇ ਬਾਕੀਆਂ ਨੂੰ ਵਾਰਨਿੰਗ ਦਿੱਤੀ ਹੈ ਕਿ ਪਲੀਜ਼ ਇਦਾਂ ਕਰਕੇ ਜਿਹੜਾ ਤੁਸੀਂ ਜਾਮ ਦਾ ਕ- ਕਾਰਨ ਹੈ ਇਹ ਨਾ ਬਣੋ। ਤੁਸੀਂ ਦੇਖ ਲਓ ਕਿ ਜਿਹੜਾ ਇਹੀ ਜਾਮ ਹੈ ਜਿੱਥੇ ਅੱਧਾ ਅੱਧਾ ਪੌਣਾ ਪੌਣਾ ਘੰਟਾ ਲੋਕ ਫਸੇ ਰਹਿੰਦੇ ਸੀ, ਮੇਬੀ ਪੰਜ ਤੋਂ ਛੇ ਮਿੰਟ ਵਿੱਚ ਸਾਰੀ ਟ੍ਰੈਫਿਕ ਜਿਹੜੀ ਉਹ ਨਿਕਲ ਚੁੱਕੀ ਹੈ। ਇਸ ਕਰਕੇ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਪੰਜਾਬ ਪੁਲਿਸ ਦਾ ਸਾਥ ਦਿਓ, ਇਦਾਂ ਕਰਕੇ ਤੁਸੀਂ ਜਾਮ ਨਾ ਲਾਓ, ਕੋਈ ਕੱਲ ਨੂੰ ਕੋਈ ਤੁਹਾਡੇ ਨਾਲ ਕੋਈ ਹਾਦਸਾ ਜਿਹੜਾ ਉਹ ਨਾ ਵਾਪਰ ਜਾਵੇ। ਆਪਣੇ ਆਪ ਨੂੰ ਸੇਫ ਰੱਖੋ ਤੇ ਜਿਹੜਾ ਜਾਮ ਇੱਥੇ ਨਾ ਲਾਓ ਤਾਂ ਜੋ ਆਮ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ।
ਅਕਸਰ ਦੇਖਿਆ ਗਿਆ ਕਿ ਜਦੋਂ ਮੁਲਾਜ਼ਮ ਕਿਸੇ ਵੀ ਇਹ ਰੇਲਵੇ ਟਰੈਕਿੰਗ ਤੇ, ਰੇਲਵੇ ਫਾਟਕ ਤੇ ਨਹੀਂ ਖੜੇ ਹੁੰਦੇ, ਉਦੋਂ ਜਾਮ ਜ਼ਿਆਦਾ ਲੱਗਦੇ ਆ। ਜਦੋਂ ਆ ਕੇ ਖੜੇ ਹੋ ਜਾਂਦੇ ਤਾਂ ਲੋਕੀ ਰੂਲ ਦੀ ਪਾਲਣਾ ਕਰਨੀ ਸ਼ੁਰੂ ਕਰ ਦਿੰਦੇ ਆ।
ਮੈਂ ਇਹ ਬੜੇ ਅਦਬ ਤੇ ਸਤਿਕਾਰ ਨਾਲ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਜਾਂ ਜਿਹੜੇ ਵੀਰ ਦੂਜੇ ਡਿਸਟ੍ਰਿਕਾਂ ਦੇ ਵੀ ਇੱਧਰ ਦੀ ਗੁਜ਼ਰਦੇ ਆ, ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਪਲੀਜ਼ ਇਹ ਕੋਈ ਜ਼ਰੂਰੀ ਨਹੀਂ ਕਿ ਜਿੱਥੇ ਕੋਈ ਟ੍ਰੈਫਿਕ ਕਨਸਟੇਬਲ ਖੜਾ ਹੈ ਤੇ ਉੱਥੇ ਹੀ ਤੁਸੀਂ ਰੂਲਾਂ ਦੀ ਪਾਲਣਾ ਕਰਨੀ ਹੈ। ਇਹਦਾ ਮਤਲਬ ਇਹ ਹੈ ਕਿ ਟ੍ਰੈਫਿਕ ਕਨਸਟੇਬਲ ਨੂੰ ਦੇਖ ਕੇ ਤੁਸੀਂ ਰੂਲਾਂ ਦੀ ਪਾਲਣਾ ਕਰਦੇ ਹੋ, ਇਹ ਗਲਤ ਹੈ। ਇਹਦਾ ਮਤਲਬ ਕਿ ਤੁਹਾਨੂੰ ਸਭ ਪਤਾ ਹੈ, ਤੁਸੀਂ ਟ੍ਰੈਫਿਕ ਰੂਲਾਂ ਤੋਂ ਸਾਰੇ ਜਾਣੂ ਹੋ। ਪਲੀਜ਼ ਇਸ ਤਰ੍ਹਾਂ ਕਰਨ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਆਪ ਹੀ ਇਸ ਚੀਜ਼ ਨੂੰ ਸਮਝੋ ਕਿ ਇੱਥੇ ਮੇਰੀ ਨਿੱਜੀ ਜ਼ਿੰਮੇਵਾਰੀ ਬਣਦੀ ਹੈ ਤੇ ਮੈਂ ਇਸ ਤਰ੍ਹਾਂ ਨਹੀਂ ਕਰਨਾ, ਤਾਂ ਜੋ ਅਸੀਂ ਇੱਕ ਹੁਸ਼ਿਆਰਪੁਰ ਨੂੰ ਜਿਹੜਾ ਮਿਸਾਲੀ ਜ਼ਿਲ੍ਹਾ ਬਣਾ ਸਕੀਏ।
ਕੀ ਨਾਮ ਹੈ ਆਪਣਾ?
ਹਾਂਜੀ, ਮੇਰਾ ਨਾਮ ਸਨੀ ਹੈ ਜੀ।
ਇੱਥੇ ਫਾਟਕਾਂ ਬਾਰੇ ਕੀ ਕਹਿਣਾ ਤੁਹਾਡਾ? ਜਾਮ ਕਦੋਂ ਲੱਗਦੇ ਆ ਤੇ ਲੱਗਣੇ ਚਾਹੀਦੇ ਕਿ ਨਹੀਂ?
ਇਹ ਇੱਥੇ ਦੇਖੋ ਜੀ, ਬਹੁਤ ਜਾਮ ਲੱਗਦਾ, ਟ੍ਰੈਫਿਕ ਇੰਨਾ ਕੁ ਜਾਮ ਹੋ ਜਾਂਦਾ ਕਿ ਪੁੱਛੋ ਨਾ। ਅਤੇ ਆਪਾਂ ਚਾਹ ਰਹੇ ਇਹਦਾ ਕੋਈ ਹੱਲ ਕੀਤਾ ਜਾਵੇ ਜਾਂ ਫਲਾਈਓਵਰ ਇੱਦਾਂ ਦਾ ਕੁਛ ਬਣਿਆ ਜਾਵੇ ਕਿ ਦਿੱਕਤ ਨਾ ਆਵੇ ਕਿਸੇ ਨੂੰ।
ਆਪਾਂ ਕਿਸੇ ਬੱਸ ਵਿੱਚ EMPLOYEE ਹੈਗੇ ਆ?
ਹਾਂਜੀ ਹਾਂਜੀ, ਆਪਾਂ ਪੀ ਆਰ ਟੀ ਸੀ ਦੇ ਜੀ।
ਕੀ ਕਾ ਆਪਾਂ ਜੌਬ ਤੁਹਾਡੀ?
ਆਪਣੀ ਜੋਬ ਹੈਗੀ ਕਾਲਜ ਦੇ ਵਿੱਚ।
ਅੱਛਾ,
ਹਾਂਜੀ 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 ਹਾਂਜੀ।
ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਾਮ ਬਾਰੇ?
ਸ ਜਾਮ ਬਾਰੇ ਦੇਖੋ ਜੀ, ਇਹੀ ਦੇਣਾ ਚਾਹਾਂਗੇ ਕਿ ਟ੍ਰੈਫਿਕ ਜਿੰਨਾ ਕੁ ਬੰਦ ਹੋਵੇ ਉਨਾ ਕੁ ਜ਼ਿਆਦਾ ਵਧੀਆ। ਸੋ ਬੈਸਟ ਕੋਈ ਅਜੇ ਤੱਕ ਤਾਂ ਸਾਡਾ ਹੁਸ਼ਿਆਰਪੁਰ ਸਿਟੀ ਚੋਂ ਵਿੱਚ ਬੰਦਾ ਹੋ ਜਾਂਦਾ, ਬਾਹਰੋਂ ਬਾਹਰ ਟ੍ਰੈਫਿਕ ਨੂੰ ਜਿੰਨਾ ਕੁ ਹੋਏ ਆਪਣੀ ਲਾਈਨ ਦੇ ਵਿੱਚ ਚੱਲਣ ਜ਼ਿਆਦਾ ਬੈਸਟ ਹੈ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
मेरा नाम सावेज।
ਇਹ ਕਿਹੜਾ ਏਰੀਆ ਇਹ?
ये होशियारपुर बाईपास के एफ सी वाला।
ਉਹਦੇ ਵਾਲਾ ਫਾਟਕ ਹੈ ਇਹ।
हाँ, ए सैंतालीस पर।
ਇੱਥੇ ਜਿਹੜੇ ਫਾਟਕ ਲੱਗਣ ਤੋਂ ਬਾਅਦ ਜਿਹੜੇ ਜਾਮ ਲੱਗਦੇ ਆ, ਉਹ ਕਿਉਂ ਲੱਗਦੇ, ਉਹਦੇ ਬਾਰੇ ਦੱਸੋ ਮਾੜਾ ਜਿਹਾ।
वे वो रॉन्ग साइड आना है, बस वाले या ट्रक वाले रॉन्ग साइड खड़े कर ले, दोनों तरफ खड़े कर ले, उधर से भी और इधर से भी, तो इस करके आना ज़्यादा दिक्कत आओ।
ਤੇ ਕੀ ਇੱਥੇ ਜ- ਜਾਮ ਕਦੋਂ ਨਹੀਂ ਲੱਗਦੇ ਫੇ?
अगर राइट साइड खड़े करेंगे सब, उधर से भी इधर से भी, तो फिर आना बहुत आसानी से निकल जाएगा जाम। जब इधर पुलिस वाले खड़े होते हैं ना, तो सब है ना रूल के हिसाब से खड़े होते हैं सब, तो जब जाम नहीं लगता। जब पुलिस वाले चले जा, फिर रॉन्ग साइड में ही खड़े हो जा आगे सब, फिर जाम लगे।
क्या नाम है आपका जी?
हाँ जी, मेरा नाम हरदेव सिंह है जी।
क्या कहना चाहते हैं इस फाटक के बारे में?
हाँ, पहले इस रोड पर ना जाम बहुत मिलता था, गाड़ी पे गाड़ी पे चढ़ी, जैसे इधर से तीन लाइन बन जाती थी, इधर से तीन लाइन बन जाती थी, लेकिन अब आज बिल्कुल जाम नहीं है, सब कुछ ठीक ठाक चल रहा है काम।
लोगों को क्या कहना चाहते हो?
लोगों तो हम यही कहना चाहते हैं कि यार थोड़ा ना ट्रैफिक की नियमों की पालना करो, ठीक है, पुलिस का साथ दो। अगर वो बोल रही एक लाइन में रहो तो एक लाइन में रहो, खाम खा में तीन तीन चार चार लाइन बनाने का कोई फ़ायदा तो नहीं है, ठीक है, ऐसे आपको भी असुविधा होगी, पुलिस का तो कोई नहीं होगा ना, हम ही लेट होते हैं काम से। अब एक लाइन है, सभी जा रहे हैं आराम से, कोई टेंशन नहीं है जी।
जो लोग हैं, क्या उनकी सोच है ये लाइन में रहें?
टेंशन सोच तो सबकी अलग अलग है ना, कोई तो अब जल्दी में होता है, वो ऊपर से ले आता है गाड़ी।
क्यों हर जगह तो पुलिस हो नहीं सकती?
आ, वो लोगों को समझना चाहिए ना, वही तो मैं बोल रहा हूँ कि लोगों को साथ देना चाहिए, समझना चाहिए हर बात को। अगर ट्रैफिक कोई नियम है तो किसी वजह से बने हैं ना, उनको फॉलो करना चाहिए। और, और लाइन बनेगी, दिक्कत किसको होगी? हम लोगों को होगी, ठीक है, और तो किसी को परेशानी नहीं होगी। इसलिए सबको हमें सोच समझ के चलना चाहिए, गाड़ी सोच समझ के चलानी चाहिए, जो भी नियम है उसको फॉलो करना चाहिए।
ਰਣਵੀਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹੁੰਦਾ ਕਿ ਬਹੁਤ ਜ਼ਿਆਦਾ ਟ੍ਰੈਫਿਕ ਦਾ ਇਸ਼ੂ ਆਉਂਦਾ ਸੀਗਾ, ਬਟ ਸਰ ਹੁਣਾਂ ਵੱਲੋਂ, ਤੁਹਾਡੇ ਸਾਰਿਆਂ ਵੱਲੋਂ ਬਹੁਤ ਵਧੀਆ ਕਦਮ ਚੱਕਿਆ ਗਿਆ ਇਹ, ਤੇ ਮੈਂ ਸਪੈਸ਼ਲੀ thanks ਆ Hoshiarpur Police ਦਾ ਕਿ ਤੁਸੀਂ ਇਹ ਕਦਮ ਚੱਕਿਆ ਜਿਹਦੇ ਕਰਕੇ ਟ੍ਰੈਫਿਕ ਦੇ ਰੂਲਸ ਨੂੰ ਸਾਰੇ ਫੋਲੋ ਕਰ ਰਹੇ ਆ ਤੇ ਬਣਦੇ ਇਨਾਮ ਸਾਰਿਆਂ ਨੂੰ ਦਿੱਤੇ ਜਾ ਰਹੇ ਆ। ਸੋ ਸਾਰੇ ਰੂਲਸ ਨੂੰ ਫੋਲੋ ਕਰੋ। ਧੰਨਵਾਦ।
ਦੀਪਕ ਵਰਮਾ ਜੀ।
ਹਾਂ, ਕੀ ਕਹਿਣਾ ਚਾਹੁੰਦੇ ਤੁਸੀਂ?
ਬਹੁਤ ਲੋੜ ਸੀਗੀ ਇੱਥੇ ਫਾਟਕਾਂ ਦੇ ਉੱਤੇ, ਜਦੋਂ ਵੀ ਗੱਡੀ ਲਿਆਂਦੇ ਆਪਾਂ ਲਾਈਨ 'ਚ ਖੜੇ ਰਹਿੰਦੇ ਸੀਗੇ, ਮਗਰੋਂ ਲਿਆ ਲਿਆ ਕੇ ਗੱਡੀਆਂ ਗਾਂਹ ਸੁੱਟਦੇ ਸਾਰੇ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਹੋਰ?
ਔਰ ਬਹੁਤ ਵਧੀਆ ਸਾਹਿਬ ਨੇ ਜੋ ਕੰਮ ਕੀਤਾ ਬਹੁਤ ਵਧੀਆ, ਪਰ ਬੜੇ ਦਿਨ ਦੇ ਮਿਲਣਾ ਚਾਹੁੰਦੇ ਇਹਨਾਂ ਨੂੰ, ਪਰ ਟਾਈਮ ਵੀ ਬਹੁਤ ਘੱਟ ਹੁੰਦਾ ਸੀਗਾ ਜੀ ਮਿਲਣੇ ਨੂੰ ਸਾਨੂੰ।
ਹਾਂਜੀ, ਠੀਕ ਹੈ, Thank you ਜੀ, thank you.
ਅੱਜ ਮਿਲੇ, ਬਹੁਤ ਵਧੀਆ ਲੱਗਿਆ।
ਕੀ ਨਾਮ ਹੈ ਆਪਣਾ?
ਬਲਜਿੰਦਰ ਕੌਰ।
ਅਕਸਰ ਦੇਖਿਆ ਗਿਆ ਕਿ ਹੁਸ਼ਿਆਰਪੁਰ ਤੇ ਦੋ ਫਾਟਕ, ਇੱਕ ਫਗੋਦਰ ਫਗਵਾੜਾ ਰੋਡ ਤੇ ਰਹੀਮਪੁਰ ਮੰਡੀ ਵਾਲਾ, ਇੱਕ K F C Jalandhar road bypass ਵਾਲਾ। ਤੇ ਆਪਾਂ ਇਸ ਟਾਈਮ ਜਲੰਧਰ ਰੋਡ ਬਾਈਪਾਸ ਤੇ ਖੜੇ ਹਾਂ ਤੇ ਜਾਮ ਜਿਹੜੇ ਬਹੁਤ ਲੱਗਦੇ ਹੁੰਦੇ ਸੀਗੇ ਤੇ ਹੁਣ ਸਮੂਥਲੀ ਚੱਲਦੇ ਪਏ ਆ।
ਹਾਂਜੀ। ਹਾਂਜੀ।
ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਬਹੁਤ ਵਧੀਆ ਆ। ਹੁਣ ਇਹ ਇੱਥੇ ਖੜੇ ਹੈਗੇ ਆ ਭਾਜੀ ਸਰ ਹੁਣੀ, ਔਰ ਬਹੁਤ ਵਧੀਆ ਆ। ਇਸ ਟਾਈਮ ਮੈਂ ਵੀ ਪਹਿਲਾਂ ਆਈ ਸੀਗੀ, ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਸੀ। ਹੁਣ ਇਸ ਟਾਈਮ ਮੈਂ ਵੀ ਅੱਜ ਆ ਕੇ ਦੇਖਿਆ ਕਿ ਸਭ ਡਿਸਪਲਿਨ ਦੇ ਵਿੱਚ ਖੜੇ ਆ ਇਹਨਾਂ।
ਅਕਸਰ ਇਹ ਦੇਖਿਆ ਜਾਂਦਾ ਕਿ ਜਦੋਂ ਨਾਕਿਆਂ ਤੇ ਪੁਲਿਸ ਇਦਾਂ ਫਾਟਕਾਂ ਤੇ ਨਹੀਂ ਖੜਦੀ, ਲੋਕੀ ਰੂਲ ਤੋੜਦੇ ਆ।
ਹਾਂਜੀ।
ਜਦੋਂ ਮੁਲਾਜ਼ਮ ਆ ਕੇ ਖੜ ਜਾਂਦੇ ਆ, ਉਦੋਂ ਰੂਲ ਅਪਣਾ ਲੈਂਦੇ ਆ।
ਹਾਂਜੀ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ?
ਨਹੀਂ, ਉਹਨਾਂ ਲੋਕਾਂ ਨੂੰ ਤਾਂ ਮੈਂ ਕਹਿਣਾ ਚਾਹੂੰਗੀ ਕਿ ਚਾਹੀਦਾ ਹੈ ਸਾਨੂੰ ਖੁਦ ਨੂੰ ਵੀ, ਆਪ ਨੂੰ ਵੀ ਸਮਝਣਾ ਨਾ।
ਵੀ ਡਿਸਪਲਿਨ ਦੇ ਵਿੱਚ ਰਹੋ, ਆਓ ਜਾਓ, ਵਧੀਆ ਰਹਿੰਦਾ ਹੈਗਾ ਆ। ਪਰ ਇਹਨਾਂ ਦੀ ਮੈਨੂੰ ਬਹੁਤ ਵਧੀਆ ਰ- ਲੱਗਾ ਹੈਗਾ, ਨੇਚਰ ਬਹੁਤ ਵਧੀਆ ਲੱਗਾ। ਮੈਂ ਇਹਨਾਂ ਨੂੰ ਵੈਸੇ ਵੀ ਦੇਖਦੀ ਹੁੰਦੀ ਹੈਗੀ ਆ ਸੋਸ਼ਲ ਮੀਡੀਆ ਤੇ, ਇਹਨਾਂ ਦਾ ਨੇਚਰ ਵੀ ਬਹੁਤ ਵਧੀਆ ਆ ਔਰ ਅੱਜ ਵੀ ਮੈਂ ਦੇਖਿਆ, ਮੈਨੂੰ ਬਹੁਤ ਵਧੀਆ ਲੱਗਾ ਹੈਗਾ ਆ। ਇਸੇ ਤਰ੍ਹਾਂ ਚਾਹੀਦਾ ਸਾਨੂੰ ਸਾਰਿਆਂ ਨੂੰ ਡਿਸਪਲਿਨ ਅਪਣਾਉਣਾ।